ਖਲਕਾ ਰਾਜਸਥਾਨੀ ਸਿਸਟੇਮ ਸਰਕਾਰ ਜਾਂ ਆਤੀ ਕਾਂਗਰਸ ਨੂੰ ਲੱਗਾ ਕਰਾਰਾ ਛਟਕਾ ਸੋਕ ਸਰਕਾਰ ਜਾਂ ਤਨਜੁਦੀ ਕੀ 10 ਪਰਵਾਨਾ ਸਮੇਤ ਆਮ ਆਦਮੀ ਪਾਰਟੀ ਚ ਹੋਇਆ ਸ਼ਾਮਲ ਸੋਨੀਆ ਮਾਨ ਨੇ ਆਪ ਚ ਸ਼ਾਮਲ ਹੋਣ ਦਾ ਕੀਤਾ ਸਵਾਗਤ ਖਲਕਾ ਰਾਜਸਥਾਨੀ ਟਿਪਲਕ ਜਗਾਵਾਦੀਨ ਦੇ ਪਿੰਟ ਪਿਆਲਾ ਤੇ ਕਾਂਗਰਸੀ ਅਕਾਲੀ ਅਤੇ ਬੀਜੇਪੀ ਦੇ ਵਰਕਰ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਇਸ ਪੰਤੀ ਸੋਨੀਆ ਮਾਨ ਵੱਲੋਂ ਸਾਰੀਆਂ ਪਾਰਟੀਆਂ ਤੇ ਆਗੂਆਂ ਦਾ ਆਮ ਆਦਮੀ ਪਾਰਟੀ 'ਚ ਆਉਣ ਦਾ ਸਵਾਗਤ ਕੀਤਾ ਗਿਆ ਅਜਾ ਤੀ ਕੁਲਟੀਏ ਤਲੀਪ ਸਿੰਘ ਦੇ ਪੁੱਤ ਜੇ ਗੁਰਨਾਮ ਸਿੰਘ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਅਤੇ ਉਹਨਾਂ ਸੋਨੀਆ ਮਾਨ ਦਾ ਸਾਥ ਦੇਂਦਾ ਉਹਨਾਂ ਨੂੰ ਪ੍ਰੋਸ਼ਾਦ ਦਿੱਤਾ ਸੋਨੀਆ ਮਾਨ ਵੱਲੋਂ ਵੀ ਸਾਰੇ ਵਰਕਰਾਂ ਦਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਜੋਰ-ਤੱਕ ਸਵਾਗਤ ਕੀਤਾ ਅਤੇ ਕਿ ਸਾਰਿਆਂ ਨੂੰ ਬੰਦਾ ਮਾਨ ਸਨਮਾਨ ਦਿੱਤਾ ਜਾਵੇਗਾ ਸੱਸ਼ਿਕਾ ਜੀ ਗੁਦਾਮ ਸਿੰਘ ਜੀ ਨੇ ਦਿਲੀਪ ਸਿੰਘ ਟਪਿਆਲਾ ਜੀ ਦੇ ਭਤੀਜੇ ਸੋ ਅਸੀਂ ਅੱਜ ਇੱਕੇ ਪਿੰਡ ਦੇ ਵਿੱਚ ਆਈਆਂ ਟਪਿਆਲਾ ਦੇ ਵਿੱਚ ਔਰ ਅੱਜ ਇਹ ਸਾਨੂੰ ਆਮਾਦੀ ਪਾਰਟੀ ਨੂੰ ਜੁਆਇਨ ਕਰ ਰਿਹਾ ਕਿਉਂਕਿ ਮੇਰੇ ਫਾਦਰ ਸਾਹਿਬ ਸਰਦਾਰ ਬਲਦੇਵ ਸਿੰਘ ਮਾਨ ਤੁਹਾਨੂੰ ਤੁਸੀਂ ਜਿਵੇਂ ਜਾਣਦੇ ਹੋ ਕਾਮਰੇਡ ਸੀਗੇ ਔਰ ਅ ਦਲੀਪ ਸਿੰਘ ਜੀ ਵੀ ਕਾਮਰੇਡ ਸੀ ਇੱਥੇ ਇਕੱਠੇ ਉਹਨਾਂ ਦੇ ਸਾਥੀ ਰਹੇ ਨੇ ਇਕੱਠੇ ਕੰਮ ਕਰਦੇ ਰਹੇ ਨੇ ਸੋ ਸਾਡੀਆਂ ਬਹੁਤ ਪੁਰਾਣੀਆਂ ਪਰਿਵਾਰਕ ਸਾਂਝ ਹੈ ਸੋ ਮੇਰੇ ਫਾਦਰ ਸਾਹਿਬ ਉਹਨੇ ਸੋ ਸਾਡੇ ਸਾਰੇ ਪਿੰਡ ਇਹਨਾਂ ਦੇ ਇਹ ਦਵਾਈ ਨੇ ਉਹ ਅਸੀਂ ਸਾਰੀ ਇੱਕ ਫੈਮਿਲੀ ਦੀ ਤਰ੍ਹਾਂ ਹੈਗੇ ਨੇ ਔਰ ਅਸੀਂ ਸਾਰੇ ਜਾਣੇ ਇਕੱਠੇ ਮਿਲ ਕੇ ਅੱਗੇ ਜਿਹੜੇ ਆ ਕੰਮ ਕਰਾਂਗੇ ਜੀ ਆਮ ਆਦਮੀ ਪਾਰਟੀ ਵਾਂਗੂ ਕੰਮ ਕਰਨਾ ਸੋਚ ਸਾਂਝੀ ਹੋਣੀ ਚਾਹੀਦੀ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਕਾਮਰੇਡ ਸੋਚ ਜਿਹੜੀ ਹੁੰਦੀ ਹੈ ਨਾ ਉਹ ਬੜੀ ਮੁਸ਼ਕਲ ਦੇ ਨਾਲ ਕਿਸੇ ਨਾਲ ਮਿਲਦੀ ਹੈ ਔਰ ਇੱਕ ਟਾਈਮ ਸੀਗਾ ਰਾਜਸਥਾਨ ਸੀ ਦੇ ਵਿੱਚ ਵੱਡੇ ਵੱਡੇ ਲੀਡਰ ਸੀਗੇ ਫਾਦਰ ਸਾਹਿਬ ਸੀਗੇ ਖਲੀਫ ਸਿੰਘ ਟਪਿਆਲਾ ਜੀ ਸੀਗੇ ਉਹਨਾਂ ਵਰਗੇ ਲੀਡਰਾਂ ਨੂੰ ਰਾਜਸਥਾਨ ਸੀ ਹਲਕੀ ਦੀ ਜਿਹੜੀ ਹੈ ਜਨਤਾ ਵੋਟ ਪਾ ਕੇ ਜਿਤਾਦੀ ਸੀ ਅండ్ ਅੱਜ ਆਮ ਆਦਮੀ ਪਾਰਟੀ ਦੀ ਸੋਚ ਉਹ ਹੈ ਜਿਹੜੀ ਕਿ ਇੱਕ ਪਗਤ ਸਿੰਘ ਦੀ ਫੋਟੋ ਤੁਸੀਂ ਦੇਖ ਰਹੇ ਹੋ ਪਗਤ ਸਿੰਘ ਦੀ ਫੋਟੋ ਨੂੰ ਹਰ ਇੱਕ ਦਫਤਰ ਸਰਕਾਰੀ ਦਫਤਰ ਦੇ ਵਿੱਚ ਇੱਕ ਮਾਨਤਾ ਦਿੱਤੀ ਹੈ ਰਿਸਪੈਕਟ ਦਿੱਤੀ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਸੋ ਜਿਹੜੀ ਉਹ ਸੋਚ ਹੈ ਮਨੁੱਖਤਾ ਦੀ ਸੋਚ ਹੈ ਕਿਸਾਨਾਂ ਦੀ ਮਜ਼ਦੂਰਾਂ ਦੀ ਉਹ ਸੋਚ ਨੂੰ ਜਿਹੜੀ ਕਾਮਰੇਡ ਵਿਚਾਰਤਾ ਰਿਹਾ ਹਮੇਸ਼ਾ ਚੁਕਰੀ ਸੀ ਸੋ ਉਹੀ ਸੋਚ ਨੂੰ ਲੈ ਕੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਲੈ ਕੇ ਆਈ ਇੱਕ ਆਮ ਇਨਸਾਨ ਦੀ ਸੋਚ ਨੂੰ ਆਮ ਘਰ ਦੇ ਬੱਚਿਆਂ ਨੂੰ ਟਿਕਟਾਂ ਦੇਣੀ ਆਮ ਘਰ ਦੇ ਲੋਕਾਂ ਨੂੰ ਅੱਗੇ ਪੋਲਿਟੀਕਲ ਸਿਸਟਮ ਦਾਇਰੇ ਦੇ ਵਿੱਚ ਅੱਗੇ ਲੈ ਕੇ ਆਣਾ ਇਹ ਹੀ ਸੋਚ ਨੂੰ ਉਹਨਾਂ ਨੂੰ ਚੰਗੀ ਲੱਗੀ ਇਸ ਕਰਕੇ ਜਿਹੜੇ ਹੈ ਉਹਨਾਂ ਨੇ ਆਮ ਆਦਮੀ ਪਾਰਟੀ join ਕੀਤਾ 300 ਟਪਿਆਲਾ ਮੇਰਾ ਸਰਦ ਆਇਆ ਤੇ ਮੈਂ ਪਹਿਲੋਂ ਉਹਨਾਂ ਨਾਲ ਰਹਾ ਉਹਨਾਂ ਦੇ ਜੀਵਨਾਂ ਤੱਕ ਉਦੋਂ ਬਾਅਦ ਮੈਂ ਸੁਖ ਸਰਕਾਰੀਆ ਆ ਗਿਆ 5 ਸਾਲ ਮੈਂ ਉਹਨਾਂ ਲਾਇਆ ਇੱਕ ਬੁਗੇ ਵਾਰਡ ਦਾ ਸੀ ਤੇ ਦੂਜੇ ਬੁਗੇ ਕੱਢ ਦਿੱਤਾ ਸੀ ਆਦਾ ਜਾ ਕੰਮ ਹੋ ਗਿਆ ਅਕਰ ਕੰਮ ਕੋਮੂ ਨਹੀਂ ਹੁੰਦਾ ਜਦੋਂ ਮੈਨੂੰ ਪਤਾ ਲੱਗਾ ਬਲਦੇਵ ਸਿੰਘ ਦੀ ਲੜਕੀ ਜਿਹੜੀ ਆ ਉਹ ਖਲੋਤੀ ਆ ਤੇ ਬਲਦੇਵ ਸਿੰਘ ਮਾਨ ਜਿਹੜਾ ਸੀ ਦਲੀਸ਼ ਸਿੰਘ ਦੇ ਲਖਣਾ ਚ ਮੈਂ ਤੇ ਦਲੀ ਮਾਨ ਸਾਹਿਬ ਅਸੀਂ ਵੋਟਾਂ ਆਣਨੇ ਆ ਉਹ ਸੋਚ ਲੈ ਕੇ ਮੈਂ ਆਖਿਆ ਵੀ ਉਹ ਮੇਰਾ ਭਰਾ ਆ ਤੇ ਮੈਨੂੰ ਪਤਾ ਲੱਗਾ ਤੇ ਅਸੀਂ ਇਹਦੇ ਘਰ ਗਏ ਮੈਂ ਖੁਦ ਘਰ ਗਿਆ ਇਹਦਾ ਪਿਆਰ ਦਿੱਤਾ ਮੈਂ ਵੀ ਮੇਤੂ ਮੇਰੀ ਧੀ ਆ ਮਾਨਾ ਤਨ ਤੇ ਸੇਵਾ ਕਰੂੰਗਾ ਲਾਕੇ ਤੇਰੀ ਬਤ ਕਰੂੰਗਾ ਮੈਂ ਉਹ ਸੋਚ ਲੈ ਕੇ ਇਧਰ ਨਾ ਗਿਆ ਉਹ ਇੱਕ ਬੂਹੇ ਵਾੜਦਾ ਏ ਤੇ ਦੂਜੀ ਬੂਹੇ ਕੱਢ ਦਿੰਦਾ ਏ ਤੇ ਕੰਮ ਕੋਈ ਨਹੀਂ ਕਰਦਾ